ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਤੇ ਤਾਜ਼ਾ ਸੁਰਖੀਆਂ ਤੇ। ਕੈਨੇਡਾ 'ਚ ਸਿੱਖ ਕਾਰੋਬਾਰੀ ਦਾ ਕਤਲ, ਧਮਕੀਆਂ ਤੋਂ ਬਾਅਦ ਗੋਲੀ ਮਾਰ ਕੇ ਕੀਤਾ ਗਿਆ ਕਤਲ। ਕੈਨੇਡਾ 'ਚ ਨਵੀਂ ਸਰਕਾਰ ਵੱਲੋਂ ਮੱਧ ਵਰਗ ਲਈ ਵੱਡਾ ਤੋਹਫਾ, ਆਮਦਨ ਟੈਕਸ ਦੇ ਵਿੱਚ ਵੱਡੀ ਕਟੌਤੀ। ਤਿੰਨ ਲੱਖ ਛਪੰਜਾ ਹਜ਼ਾਰ ਪ੍ਰਵਾਸੀਆਂ ਨੂੰ ਮਿਲੀ ਸਿਟੀਜ਼ਨਸ਼ਿਪ, ਕੈਨੇਡਾ ਦੇ ਵਿੱਚ ਕਈਆਂ ਦੀਆਂ ਵੀਜ਼ਾ ਅਰਜ਼ੀਆਂ ਹੋਈਆਂ ਰੱਦ। ਵਾਸ਼ਿੰਗਟਨ ਸਟੇਟ ਦੇ ਕਾਰੋਬਾਰੀਆਂ ਦਾ ਵੱਡਾ ਬਿਆਨ, ਕਿਹਾ ਕੈਨੇਡੀਅਨਸ ਹੁਣ ਬਾਰਡਰ ਕ੍ਰਾਸ ਕਰਕੇ ਆਉਣ ਤੋਂ ਡਰ ਰਹੇ ਨੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਸਿੱਖ ਕਾਰੋਬਾਰੀ ਦਾ ਕਤਲ ਹੋ ਗਿਆ। ਧਮਕੀਆਂ ਤੋਂ ਬਾਅਦ ਉਸ ਨੂੰ ਗੋਲੀ ਮਾਰ ਦਿੱਤੀ ਗਈ। ਪੀਲ ਰੀਜਨਲ ਪੁਲਿਸ ਨੇ ਇੱਕੀ ਨੂੰ ਗ੍ਰਿਫਤਾਰ ਕੀਤਾ ਹੈ। ਜ਼ਬਰਨ ਵਸੂਲੀ ਦੇ ਨਾਲ ਸੰਬੰਧਿਤ ਮਾਮਲਾ ਦੱਸਿਆ ਜਾ ਰਿਹਾ ਹੈ। ਓਂਟਾਰੀਓ ਦਾ ਕਾਰੋਬਾਰੀ ਹਰਜੀਤ ਸਿੰਘ ਢੱਡਾ ਦਾ ਮਿਸੀਸਾਗਾ ਦੇ ਵਿੱਚ ਦੁਪਹਿਰ ਵੇਲੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਮਾਮਲੇ ਦੇ ਵਿੱਚ ਫਿਰੌਤੀ ਦੀਆਂ ਧਮਕੀਆਂ ਮਿਲਣ ਦੀ ਵੀ ਗੱਲ ਕਹੀ ਗਈ ਸੀ। ਜਾਂਚ ਹੋ ਰਹੀ ਹੈ। ਹਰਜੀਤ ਸਿੰਘ ਢੱਡਾ ਮੂਲ ਰੂਪ ਦੇ ਨਾਲ ਬਾਜ਼ਪੁਰ ਉੱਤਰਾਖੰਡ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਮਿਸੀਸਾਗਾ ਦੇ ਵਿੱਚ ਟਰੱਕਿੰਗ ਸੇਫਟੀ ਤੇ ਕੰਪਲਾਈਂਸ ਦੇ ਨਾਲ ਜੁੜੇ ਕਾਰੋਬਾਰ ਚਲਾ ਰਹੇ ਸੀ। ਉਹ ਟਰੱਕਿੰਗ ਇੰਡਸਟਰੀ ਦੇ ਵਿੱਚ ਕਾਫੀ ਮਸ਼ਹੂਰ ਚਿਹਰਾ ਨੇ। ਹਰਜੀਤ ਸਿੰਘ ਢੱਡਾ, ਜੋ ਕਿ ਕੈਨੇਡਾ ਦੇ ਮਿਸੀਸਾਗਾ 'ਚ ਟਰੱਕਿੰਗ ਸੁਰੱਖਿਆ ਤੇ ਪਾਲਣਾ ਦਾ ਕਾਰੋਬਾਰ ਚਲਾਉਂਦਾ ਸੀ, ਉਸ ਨੂੰ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਦੇ ਕਰੀਬ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ। ਇਹ ਘਟਨਾ ਟ੍ਰੇਨਮਰ ਡਰਾਈਵ ਅਤੇ ਟੈਲਫੋਰ ਵੇ ਦੇ ਨੇੜੇ ਡਿਕਸਨ ਅਤੇ ਡੇਰੀ ਰੋਡਸ ਦੇ ਨੇੜੇ ਵਾਪਰੀ ਹੈ। ਹਰਜੀਤ ਸਿੰਘ ਢੱਡਾ ਮੂਲ ਰੂਪ 'ਚ ਭਾਰਤ ਦੇ ਉੱਤਰਾਖੰਡ ਰਾਜ ਦੇ ਬਾਜਪੁਰ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਤੇ ਉਸ ਨੂੰ ਕੁਝ ਸਮੇਂ ਤੋਂ ਅਣਪਛਾਤੇ ਵਿਅਕਤੀਆਂ ਵੱਲੋਂ ਧਮਕੀ ਭਰੇ ਫੋਨ ਤੇ ਮੈਸੇਜਸ ਆ ਰਹੇ ਸਨ। ਇਹਨਾਂ ਧਮਕੀਆਂ 'ਚ ਉਸ ਤੋਂ ਪੈਸੇ ਮੰਗੇ ਜਾਂਦੇ ਸੀ ਤੇ ਪੈਸੇ ਨਾ ਦੇਣ ਦੇ ਗੰਭੀਰ ਨਤੀਜੇ ਭੁਗਤਣ ਦੀ ਚੇਤਾਵਨੀ ਦਿੱਤੀ ਗਈ ਸੀ। ਪੀਲ ਰੀਜਨਲ ਪੁਲਿਸ ਨੇ ਦੱਖਣੀ ਏਸ਼ੀਆਈ ਕਾਰੋਬਾਰਾਂ ਨੂੰ ਨਿਸ਼ਾਨਾ ਬਣਾ ਕੇ ਹਾਲ ਹੀ ਵਿੱਚ ਹੋਈਆਂ ਜ਼ਬਰੀ ਵਸੂਲੀ ਤੇ ਹਿੰਸਕ ਘਟਨਾਵਾਂ ਦੀ ਜਾਂਚ ਲਈ ਇੱਕ ਵਿਸ਼ੇਸ਼ ਟਾਸਕ ਫੋਰਸ ਬਣਾਈ ਹੈ। ਘਟਨਾ ਦੇ ਚਸ਼ਮਦੀਦਾਂ ਦੇ ਅਨੁਸਾਰ ਪੀੜਤ ਆਪਣੇ ਟਰੱਕ ਦੇ ਬਾਹਰ ਖੜਾ ਸੀ ਅਤੇ ਜਦੋਂ ਉਸ ਤੇ ਗੋਲੀ ਚਲਾਈ ਗਈ। ਕੁਝ ਲੋਕਾਂ ਨੇ ਕਿਹਾ ਕਿ ਗੋਲੀਬਾਰੀ ਤੋਂ ਪਹਿਲਾਂ ਇੱਕ ਕਾਰ ਪੀੜਤ ਵੱਲ ਆਉਂਦੀ ਨਜ਼ਰ ਆਈ। ਇੱਕ ਚਸ਼ਮਦੀਦ ਗਵਾਹ ਨੇ ਕਿਹਾ ਹੈ ਕਿ ਉਸਨੇ ਪੰਦਰਾਂ ਤੋਂ ਸੋਲਾਂ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਉਹ ਚਸ਼ਮਦੀਦ ਗਵਾਹ ਘਟਨਾ ਵਾਲੀ ਥਾਂ ਦੇ ਸਾਹਮਣੇ ਵਾਲੀ ਸੜਕ ਤੇ ਕੰਮ ਕਰ ਰਿਹਾ ਸੀ। ਚਸ਼ਮਦੀਦਾਂ ਦੇ ਅਨੁਸਾਰ ਗੋਲੀਬਾਰੀ ਦੌਰਾਨ ਇੱਕ ਗੋਲੀ ਘਟਨਾ ਵਾਲੀ ਥਾਂ ਦੇ ਨੇੜੇ ਇੱਕ ਲਾਅ ਫਰਮ ਦੀ ਖਿੜਕੀ 'ਚ ਵੀ ਲੱਗੀ। ਉੱਥੇ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਦੱਸਿਆ ਕਿ ਪੁਲਿਸ ਵੱਲੋਂ ਚਲਾਈ ਗਈ ਗੋਲੀ ਉਸ ਦੀ ਕੁਰਸੀ ਦੇ ਪਿੱਛੇ ਦੀਵਾਰ ਤੇ ਜਾ ਲੱਗੀ। ਜੇ ਉਹ ਉਸ ਸਮੇਂ ਕੁਰਸੀ ਤੇ ਬੈਠਾ ਹੁੰਦਾ ਤਾਂ ਸ਼ਾਇਦ ਉਹ ਵੀ ਜਿੰਦਾ ਨਾ ਰਹਿੰਦਾ। ਪੀਲ ਰੀਜਨਲ ਪੁਲਿਸ ਦੀ ਬੁਲਾਰਨ ਕਾਂਸਟੇਬਲ ਮਿਸ਼ੈਲ ਸਟੈਫੋਰਡ ਨੇ ਕਿਹਾ ਹੈ ਕਿ ਹੁਣ ਤੱਕ ਅਜਿਹੀਆਂ ਉਨੱਤੀ ਤੋਂ ਵੱਧ ਘਟਨਾਵਾਂ ਵਾਪਰ ਚੁੱਕੀਆਂ ਨੇ, ਜਿਨ੍ਹਾਂ 'ਚੋਂ ਬਹੁਤ ਸਾਰੀਆਂ ਗੋਲੀਬਾਰੀ ਤੇ ਅਗਜ਼ਨੀ ਨਾਲ ਰਿਲੇਟਡ ਨੇ। ਇਨ੍ਹਾਂ ਘਟਨਾਵਾਂ 'ਚ ਟਰੱਕਿੰਗ ਕੰਪਨੀਆਂ, ਰੈਸਟੋਰੈਂਟ, ਜੁਐਲਰੀ ਸ਼ਾਪਸ ਅਤੇ ਹੋਰ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੁਲਿਸ ਨੇ ਹੁਣ ਤੱਕ ਇੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਵਿਰੁੱਧ ਡੇਢ ਸੌ ਤੋਂ ਵੱਧ ਦੋਸ਼ ਆਇਦ ਕੀਤੇ ਗਏ ਨੇ। ਇਹਨਾਂ 'ਚੋਂ ਬਹੁਤ ਸਾਰੇ ਮੁਲਜ਼ਮਾਂ ਦੇ ਭਾਰਤ 'ਚ ਸੰਗਠਿਤ ਅਪਰਾਧ ਸਮੂਹਾਂ ਨਾਲ ਸੰਬੰਧ ਹੋਣ ਦਾ ਖਦਸ਼ਾ ਹੈ। ਪੀਲ ਪੁਲਿਸ ਮੁਖੀ ਨਿਸ਼ਾਨ ਦੁਰੈਪਾ ਨੇ ਕਿਹਾ ਹੈ ਕਿ ਇਹ ਇੱਕ ਗੁੰਝਲਦਾਰ ਤੇ ਇੰਟਰਨੈਸ਼ਨਲ ਪੱਧਰ ਤੇ ਖਿੰਡਿਆ ਹੋਇਆ ਅਪਰਾਧ ਨੈਟਵਰਕ ਹੋ ਸਕਦਾ ਹੈ। ਹਰਜੀਤ ਸਿੰਘ ਢੱਡਾ ਦੇ ਕਤਲ ਨੇ ਕੈਨੇਡਾ 'ਚ ਵਸੇ ਭਾਰਤੀ ਭਾਈਚਾਰੇ, ਖਾਸ ਕਰਕੇ ਪੰਜਾਬੀ ਤੇ ਉੱਤਰਾਖੰਡ ਦੇ ਪ੍ਰਵਾਸੀਆਂ 'ਚ ਡਰ ਤੇ ਅਰਥ ਸੁਰੱਖਿਆ ਦੀ ਭਾਵਨਾ ਨੂੰ ਹੋਰ ਡੂੰਘਾ ਕਰਤਾ ਹੈ। ਬਹੁਤ ਸਾਰੇ ਕਾਰੋਬਾਰੀ ਹੁਣ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਿਤ ਨੇ ਤੇ ਪੁਲਿਸ ਤੋਂ ਤੁਰੰਤ ਤੇ ਪ੍ਰਭਾਵਸ਼ਾਲੀ ਕਾਰਵਾਈ ਦੀ ਮੰਗ ਕਰ ਰਹੇ ਨੇ। ਪੀਲ ਰੀਜਨਲ ਪੁਲਿਸ ਭਾਈਚਾਰੇ ਨੂੰ ਅਪੀਲ ਕਰ ਰਹੀ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਨੇ ਜਾਂ ਕਿਸੇ ਸ਼ੱਕੀ ਗਤੀਵਿਧੀ ਬਾਰੇ ਪਤਾ ਹੈ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਕਰਨ। ਪੁਲਿਸ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹ ਅਜਿਹੇ ਅਪਰਾਧਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੋਸ਼ੀਆਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਜ਼ਿਕਰ ਖਾਸ ਹੈ, ਹਰਜੀਤ ਸਿੰਘ ਢੱਡਾ ਨੂੰ ਜਦੋਂ ਗੋਲੀ ਲੱਗੀ ਤਾਂ ਫਿਰ ਆਸ-ਪਾਸ ਦੇ ਇਲਾਕਿਆਂ 'ਚ ਤਣਾਅਪੂਰਨ ਮਾਹੌਲ ਫੈਲ ਗਿਆ। ਪੁਲਿਸ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਤੇ ਕਿਹਾ ਕਿ ਇੱਕ ਵਿਅਕਤੀ ਨੂੰ ਗੋਲੀ ਲੱਗ ਗਈ ਹੈ। ਉਸ ਤੋਂ ਕੁਝ ਹੀ ਸਮੇਂ ਬਾਅਦ ਉਸ ਨੂੰ ਹਸਪਤਾਲ ਲਿਜਾਂਦਿਆਂ ਹੋਇਆਂ ਉਸ ਦੀ ਮੌਤ ਹੋ ਗਈ ਤੇ ਪੁਲਿਸ ਨੇ ਅਪਡੇਟ ਕੀਤੀ ਜਾਣਕਾਰੀ 'ਚ ਦੱਸਿਆ ਕਿ ਹਰਜੀਤ ਸਿੰਘ ਢੱਡਾ ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਧਰ ਪਰਿਵਾਰ ਇਸ ਖਬਰ ਨੂੰ ਸੁਣਨ ਤੋਂ ਬਾਅਦ ਡੂੰਘੇ ਸਦਮੇ ਦੇ ਵਿੱਚ ਹੈ। ਤੇ ਉਧਰ ਕੈਨੇਡਾ ਦੇ ਵਿੱਚ ਨਵੀਂ ਸਰਕਾਰ ਨੇ ਨਵਾਂ ਕੈਬਨਿਟ ਬਣਾਇਆ ਤੇ ਨਵੇਂ ਫੈਸਲੇ ਲਏ ਨੇ। ਕੈਨੇਡਾ ਦੇ ਵਿੱਚ ਨਵੀਂ ਸਰਕਾਰ ਦੇ ਵੱਲੋਂ ਮਿਡਲ ਕਲਾਸ ਨੂੰ ਵੱਡਾ ਤੋਹਫਾ ਦਿੱਤਾ ਗਿਆ, ਆਮਦਨ ਟੈਕਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਕੈਨੇਡਾ ਦੀ ਨਵੀਂ ਸਰਕਾਰ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਦੇ ਹੇਠ ਮਿਡਲ ਕਲਾਸ ਨੂੰ ਵੱਡੀ ਰਾਹਤ ਦੇ ਦਿੱਤੀ ਹੈ। ਨਵੀਂ ਕੈਬਨਿਟ ਦੇ ਗਠਨ ਤੋਂ ਤੁਰੰਤ ਬਾਅਦ ਸਰਕਾਰ ਨੇ ਘੋਸ਼ਣਾ ਕੀਤੀ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਨਿੱਜੀ ਆਮਦਨ ਟੈਕਸ ਦੀ ਸਭ ਤੋਂ ਘੱਟ ਦਰ ਪੰਦਰਾਂ ਫੀਸਦੀ ਤੋਂ ਘਟਾ ਕੇ ਚੌਦਾਂ ਫੀਸਦੀ ਕਰ ਦਿੱਤੀ ਜਾਵੇਗੀ। ਕੈਨੇਡਾ 'ਚ ਨਵੇਂ ਮੰਤਰੀ ਮੰਡਲ ਦੇ ਗਠਨ ਤੋਂ ਬਾਅਦ ਸ਼ੁਰੂ ਹੋਏ ਨਵੇਂ ਸੰਸਦੀ ਸੈਸ਼ਨ 'ਚ ਸਰਕਾਰ ਨੇ ਆਪਣੀਆਂ ਮੁੱਖ ਵਿਧਾਨਕ ਤਰਜੀਹਾਂ 'ਚੋਂ ਇੱਕ ਵਜੋਂ ਨਿੱਜੀ ਆਮਦਨ ਟੈਕਸ 'ਚ ਵੱਡੀ ਕਟੌਤੀ ਦਾ ਐਲਾਨ ਕੀਤਾ ਹੈ। ਇਸ ਪ੍ਰਸਤਾਵ ਮੁਤਾਬਿਕ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਘੱਟੋ-ਘੱਟ ਸੀਮਾਂਤ ਨਿੱਜੀ ਆਮਦਨ ਟੈਕਸ ਦਰ ਮੌਜੂਦਾ ਪੰਦਰਾਂ ਫੀਸਦੀ ਤੋਂ ਘਟਾ ਕੇ ਚੌਦਾਂ ਫੀਸਦੀ ਕੀਤੀ ਜਾਵੇਗੀ। ਇਸ ਫੈਸਲੇ ਨਾਲ ਲਗਭਗ ਬਾਈ ਮਿਲੀਅਨ ਕੈਨੇਡੀਅਨ ਨਾਗਰਿਕਾਂ ਨੂੰ ਲਾਭ ਹੋਣ ਦੀ ਉਮੀਦ ਹੈ। ਸਰਕਾਰੀ ਅੰਕੜਿਆਂ ਅਨੁਸਾਰ ਦੋ ਆਮਦਨ ਵਾਲੇ ਪਰਿਵਾਰ ਦੋ ਹਜ਼ਾਰ ਛੱਬੀ ਤੱਕ ਸਾਲਾਨਾ ਲਗਭਗ ਅੱਠ ਸੌ ਚਾਲੀ ਅਮਰੀਕੀ ਡਾਲਰ ਬਚਾ ਸਕਦੇ ਨੇ। ਕੈਨੇਡਾ ਦੇ ਵਿੱਤ ਵਿਭਾਗ ਨੇ ਇੱਕ ਪ੍ਰੈਸ ਰਿਲੀਜ਼ 'ਚ ਕਿਹਾ ਹੈ ਕਿ ਵਿੱਤ ਮੰਤਰੀ ਤੇ ਰਾਸ਼ਟਰੀ ਮਾਲੀਆ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਸੰਸਦ ਦੇ ਨਵੇਂ ਸੈਸ਼ਨ ਦੀ ਸ਼ੁਰੂਆਤ 'ਚ ਸਰਕਾਰ ਦੀਆਂ ਮੁੱਖ ਯੋਜਨਾਵਾਂ ਵਿੱਚੋਂ ਇੱਕ ਦਾ ਐਲਾਨ ਕੀਤਾ ਹੈ। ਇਹ ਯੋਜਨਾ ਲਗਭਗ ਬਾਈ ਮਿਲੀਅਨ ਕੈਨੇਡੀਅਨਸ ਨੂੰ ਰਾਹਤ ਪ੍ਰਦਾਨ ਕਰੇਗੀ ਤੇ ਇਹ ਰਾਹਤ ਟੈਕਸ ਦੇ ਨਾਲ ਜੁੜੀ ਹੋਈ ਹੈ। ਇਸ ਦੇ ਨਤੀਜੇ ਵਜੋਂ ਦੋ ਆਮਦਨ ਵਾਲੇ ਪਰਿਵਾਰਾਂ ਨੂੰ ਦੋ ਹਜ਼ਾਰ ਛੱਬੀ ਤੱਕ ਸਾਲਾਨਾ ਅੱਠ ਸੌ ਚਾਲੀ ਡਾਲਰ ਤੱਕ ਦੀ ਬਚਤ ਹੋਵੇਗੀ। ਰਿਲੀਜ਼ 'ਚ ਕਿਹਾ ਗਿਆ ਹੈ ਕਿ ਨਵੇਂ ਕਾਨੂੰਨ ਦੇ ਲਾਗੂ ਹੋਣ ਤੋਂ ਬਾਅਦ ਨਿੱਜੀ ਆਮਦਨ ਟੈਕਸ ਦੀ ਘੱਟੋ-ਘੱਟ ਸੀਮਾਂਤ ਦਰ ਪੰਦਰਾਂ ਫੀਸਦੀ ਤੋਂ ਘਟਾ ਕੇ ਚੌਦਾਂ ਫੀਸਦੀ ਕੀਤੀ ਜਾਵੇਗੀ। ਇਹ ਬਦਲਾਅ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ। ਇਸ ਟੈਕਸ ਕਟੌਤੀ ਦਾ ਉਦੇਸ਼ ਮਿਹਨਤੀ ਨਾਗਰਿਕਾਂ ਨੂੰ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਤਨਖਾਹ ਦਾ ਵਧੇਰੇ ਇਸਤੇਮਾਲ ਕਰਨ ਦੀ ਆਗਿਆ ਦੇਣਾ ਤੇ ਖਾਸ ਕਰਕੇ ਉਹਨਾਂ ਖੇਤਰਾਂ 'ਚ ਜਿੱਥੇ ਇਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ।
ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਸ ਕਦਮ ਨਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਸ਼ੁਰੂ ਹੋ ਕੇ ਅਗਲੇ ਪੰਜ ਸਾਲਾਂ 'ਚ ਕੈਨੇਡੀਅਨਸ ਨੂੰ ਸਤਾਈ ਬਿਲੀਅਨ ਅਮਰੀਕੀ ਡਾਲਰ ਤੋਂ ਵੱਧ ਦੀ ਸੰਚਿਤ ਟੈਕਸ ਬਚਤ ਹੋਵੇਗੀ। ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਇੱਕ ਪੋਸਟ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਕੈਨੇਡਾ ਦੇ ਨਵੇਂ ਮੰਤਰੀ ਮੰਡਲ ਨੇ ਸਵੇਰੇ ਆਪਣੀ ਪਹਿਲੀ ਮੀਟਿੰਗ ਕੀਤੀ ਤੇ ਉਹਨਾਂ ਆਖਿਆ ਹੈ ਕਿ ਸਰਕਾਰ ਦੀਆਂ ਤਰਜੀਹਾਂ 'ਚੋਂ ਇੱਕ ਮੱਧ ਵਰਗ ਲਈ ਟੈਕਸ ਘਟਾਉਣਾ ਵੀ ਸ਼ਾਮਿਲ ਹੈ। ਉਹਨਾਂ ਐਲਾਨ ਕੀਤਾ ਹੈ ਕਿ ਇੱਕ ਜੁਲਾਈ ਤੋਂ ਮਿਹਨਤੀ ਕੈਨੇਡੀਅਨਸ ਨੂੰ ਆਪਣੀ ਤਨਖਾਹ ਦਾ ਵਧੇਰੇ ਹਿੱਸਾ ਆਪਣੇ ਕੋਲ ਰੱਖਣ ਦਾ ਮੌਕਾ ਮਿਲੇਗਾ। ਪੀਐਮ ਕਾਰਨੀ ਨੇ ਪਿਛਲੇ ਮਹੀਨੇ ਆਖਿਆ ਸੀ ਕਿ ਕੈਨੇਡੀਅਨਸ ਦੇ ਰਹਿਣ ਸਹਿਣ ਦੀ ਵਧਦੀ ਲਾਗਤ ਨੂੰ ਪੂਰਾ ਕਰਨ ਤੇ ਉਹਨਾਂ ਦੀ ਆਮਦਨ ਦੇ ਵੱਡੇ ਹਿੱਸੇ ਨੂੰ ਬਚਾਉਣ ਲਈ ਬਦਲਾਅ ਦੀ ਮੰਗ ਕੀਤੀ ਸੀ। ਉਹਨਾਂ ਕਿਹਾ ਹੈ ਕਿ ਮੇਰੀ ਸਰਕਾਰ ਨੇ ਇਹ ਬਦਲਾਅ ਲਿਆਂਦਾ ਹੈ। ਅਸੀਂ ਮੱਧ ਵਰਗ ਤੇ ਟੈਕਸ ਦਾ ਬੋਝ ਘਟਾਵਾਂਗੇ ਤੇ ਔਸਤ ਪਰਿਵਾਰ ਨੂੰ ਪ੍ਰਤੀ ਸਾਲ ਲਗਭਗ ਅੱਠ ਸੌ ਚਾਲੀ ਯੂਐਸ ਡਾਲਰ ਬਚਾਉਣ ਵਿੱਚ ਮਦਦ ਕੀਤੀ ਜਾਵੇਗੀ। ਸ਼ੈਂਪੇਨ ਨੇ ਨਵੀਂ ਟੈਕਸ ਕਟੌਤੀ ਦੇ ਆਰਥਿਕ ਪ੍ਰਭਾਵ ਨੂੰ ਦਰਸਾਉਂਦਿਆਂ ਕਿਹਾ ਹੈ ਕਿ ਇਹ ਕਦਮ ਕਾਰੋਬਾਰੀ ਅਨਿਸ਼ਚਿਤਤਾ ਅਤੇ ਮੌਜੂਦਾ ਆਰਥਿਕ ਚੁਣੌਤੀਆਂ ਦੇ ਵਿਚਾਲੇ ਲੋਕਾਂ ਦਾ ਸਮਰਥਨ ਕਰੇਗਾ। ਕੈਨੇਡਾ ਦੇ ਵਿੱਤ ਵਿਭਾਗ ਅਨੁਸਾਰ ਆਮਦਨ ਦੀ ਰਿਪੋਰਟ ਕੀਤੀ ਜਾਂਦੀ ਹੈ ਤੇ ਟੈਕਸ ਦੀ ਗਣਨਾ ਸਾਲਾਨਾ ਕੀਤੀ ਜਾਂਦੀ ਹੈ। ਜੇਕਰ ਸਾਲ ਦੇ ਅੱਧ ਵਿੱਚ ਸਭ ਤੋਂ ਘੱਟ ਟੈਕਸ ਦਰ ਵਿੱਚ ਇੱਕ ਫੀਸਦੀ ਦੀ ਕਟੌਤੀ ਕੀਤੀ ਜਾਂਦੀ ਹੈ, ਤਾਂ ਇਹ ਦਰ ਪੂਰੇ ਸਾਲ ਦੋ ਹਜ਼ਾਰ ਪੱਚੀ ਲਈ ਚੌਦਾਂ ਦਸ਼ਮਲਵ ਪੰਜ ਫੀਸਦੀ ਹੋਵੇਗੀ, ਜਦਕਿ ਇਹ ਦੋ ਹਜ਼ਾਰ ਛੱਬੀ ਤੇ ਉਸ ਤੋਂ ਬਾਅਦ ਦੇ ਸਾਲਾਂ ਲਈ ਚੌਦਾਂ ਫੀਸਦੀ ਰਹਿ ਜਾਵੇਗੀ। ਕੈਨੇਡਾ ਰੈਵਨਿਊ ਏਜੰਸੀ ਜੁਲਾਈ ਅਤੇ ਦਸੰਬਰ ਦੋ ਹਜ਼ਾਰ ਪੱਚੀ ਦੇ ਵਿਚਾਲੇ ਦੀ ਮਿਆਦ ਲਈ ਸਰੋਤ ਤੇ ਟੈਕਸ ਕਟੌਤੀ ਲਈ ਟੇਬਲਾਂ ਨੂੰ ਅਪਡੇਟ ਕਰੇਗੀ। ਇਸ ਦਾ ਉਦੇਸ਼ ਮਾਲਕਾਂ ਨੂੰ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਕਰਮਚਾਰੀਆਂ ਦੀ ਆਮਦਨ ਤੇ ਘੱਟ ਟੈਕਸ ਕਟੌਤੀ ਕਰਨ ਦੇ ਯੋਗ ਬਣਾਉਣਾ ਹੈ। ਇਸ ਦਾ ਮਤਲਬ ਹੈ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਤਨਖਾਹ ਤੇ ਹੋਰ ਸਰੋਤ ਕਟੌਤੀਯੋਗ ਆਮਦਨ ਤੇ ਚੌਦਾਂ ਫੀਸਦੀ ਦੀ ਦਰ ਨਾਲ ਟੈਕਸ ਰੋਕਿਆ ਜਾ ਸਕਦਾ ਹੈ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ, ਤਾਂ ਲੋਕਾਂ ਨੂੰ ਇਹ ਟੈਕਸ ਰਾਹਤ ਦੋ ਹਜ਼ਾਰ ਛੱਬੀ ਦੀ ਬਸੰਤ 'ਚ ਆਪਣੇ ਦੋ ਹਜ਼ਾਰ ਪੱਚੀ ਦੇ ਟੈਕਸ ਰਿਟਰਨ ਫਾਈਲ ਕਰਨ ਤੇ ਮਿਲੇਗੀ। ਤੇ ਉਧਰ ਤਿੰਨ ਲੱਖ ਛਪੰਜਾ ਹਜ਼ਾਰ ਪ੍ਰਵਾਸੀਆਂ ਨੂੰ ਕੈਨੇਡਾ ਦੇ ਵਿੱਚ ਸਿਟੀਜ਼ਨਸ਼ਿਪ ਮਿਲ ਗਈ ਹੈ। ਕੈਨੇਡਾ ਦੇ ਵੱਲੋਂ ਲੱਖਾਂ ਦੀ ਗਿਣਤੀ ਦੇ ਵਿੱਚ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਪੀਆਰਸ ਦਿੱਤੀਆਂ ਜਾ ਰਹੀਆਂ ਨੇ। ਜਨਵਰੀ ਤੋਂ ਮਾਰਚ ਤੱਕ ਇੱਕ ਲੱਖ ਚਾਰ ਹਜ਼ਾਰ ਤਿੰਨ ਸੌ ਪ੍ਰਵਾਸੀਆਂ ਨੂੰ ਪੀਆਰ ਦਿੱਤੀ ਗਈ ਹੈ ਤੇ ਇਸ ਵਿੱਚੋਂ ਹੁਣ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਵਾਸਤੇ ਅਪਲਾਈ ਕੀਤਾ ਸੀ। ਕੁੱਲ ਗਿਣਤੀ ਜ਼ਿਆਦਾ ਹੋਣ ਤੋਂ ਬਾਅਦ ਤਿੰਨ ਲੱਖ ਛਪੰਜਾ ਹਜ਼ਾਰ ਪ੍ਰਵਾਸੀਆਂ ਨੂੰ ਆਖਿਰਕਾਰ ਕੈਨੇਡੀਅਨ ਸਿਟੀਜ਼ਨਸ਼ਿਪ ਮਿਲ ਗਈ। ਕੈਨੇਡਾ ਵੱਲੋਂ ਲੱਖਾਂ ਦੀ ਗਿਣਤੀ 'ਚ ਵੀਜ਼ਾ ਅਰਜ਼ੀਆਂ ਰੱਦ ਕੀਤੇ ਜਾਣ ਦਰਮਿਆਨ ਜਨਵਰੀ ਤੋਂ ਮਾਰਚ ਤੱਕ ਇੱਕ ਲੱਖ ਚਾਰ ਹਜ਼ਾਰ ਤਿੰਨ ਸੌ ਪ੍ਰਵਾਸੀਆਂ ਨੂੰ ਪੀਆਰ ਦਿੱਤੀ ਗਈ। ਅੱਠ ਲੱਖ ਤਰਵੰਜਾ ਹਜ਼ਾਰ ਅਰਜ਼ੀਆਂ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਵਿਭਾਗ ਕੋਲ ਵਿਚਾਰ ਅਧੀਨ ਨੇ। ਕੈਨੇਡੀਅਨ ਨਾਗਰਿਕਤਾ ਨਾਲ ਸੰਬੰਧਿਤ ਅਰਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਦੋ ਲੱਖ ਉਨਤਾਲੀ ਹਜ਼ਾਰ ਅਰਜ਼ੀਆਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ, ਜਿਨ੍ਹਾਂ ਵਿੱਚੋਂ ਇੱਕ ਲੱਖ ਛਿਆਨਵੇਂ ਹਜ਼ਾਰ ਦਾ ਨਿਪਟਾਰਾ ਤੈਅਸ਼ੁਦਾ ਸਮਾਂ ਹੱਦ ਦੇ ਅੰਦਰ ਹੋਣ ਦੀ ਉਮੀਦ ਹੈ। ਇਮੀਗ੍ਰੇਸ਼ਨ ਵਿਭਾਗ ਨੇ ਦੱਸਿਆ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਛਪੰਜਾ ਹਜ਼ਾਰ ਤਿੰਨ ਸੌ ਪ੍ਰਵਾਸੀਆਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਦਿੱਤੀ ਗਈ। ਵਿਜ਼ਟਰ ਵੀਜ਼ਾ, ਸਟੂਡੈਂਟ ਵੀਜ਼ਾ ਤੇ ਵਰਕ ਪਰਮਿਟ ਨਾਲ ਸੰਬੰਧਿਤ ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਮੌਜੂਦਾ ਵਰ੍ਹੇ ਦੇ ਪਹਿਲੇ ਤਿੰਨ ਮਹੀਨੇ ਦੌਰਾਨ ਇੱਕ ਲੱਖ ਉਨਾਹਠ ਹਜ਼ਾਰ ਸਟੱਡੀ ਵੀਜ਼ਾ ਅਰਜ਼ੀਆਂ ਦਾ ਨਿਪਟਾਰਾ ਕੀਤਾ ਗਿਆ, ਜਦਕਿ ਵਰਕ ਪਰਮਿਟ 'ਚ ਵਾਧੇ ਤੇ ਨਵੇਂ ਵਰਕ ਪਰਮਿਟ ਵਾਲੀਆਂ ਤਿੰਨ ਲੱਖ ਛਿਆਨਵੇਂ ਹਜ਼ਾਰ ਅਰਜ਼ੀਆਂ ਦੀ ਪ੍ਰੋਸੈਸਿੰਗ ਮੁਕੰਮਲ ਕੀਤੀ ਗਈ। ਇਮੀਗ੍ਰੇਸ਼ਨ ਵਿਭਾਗ ਕੋਲ ਵੀਹ ਲੱਖ ਤੋਂ ਵੱਧ ਵੀਜ਼ਾ ਅਰਜ਼ੀਆਂ ਵਿਚਾਰ ਅਧੀਨ ਨੇ, ਜਿਨ੍ਹਾਂ ਵਿੱਚੋਂ ਸੱਤ ਲੱਖ ਅੱਸੀ ਹਜ਼ਾਰ ਬੈਕਲੌਗ 'ਚ ਮੰਨੀਆਂ ਜਾ ਰਹੀਆਂ ਨੇ। ਵਿਜ਼ਟਰ ਵੀਜ਼ਾ ਤੇ ਕੈਨੇਡਾ ਪੁੱਜੇ ਲੋਕ ਆਪਣੀ ਵੀਜ਼ਾ ਮਿਆਦ 'ਚ ਵਾਧਾ ਕਰਵਾਉਂਦਿਆਂ ਵੱਧ ਤੋਂ ਵੱਧ ਸਮਾਂ ਮੁਲਕ ਵਿੱਚ ਰਹਿਣ ਨੂੰ ਤਰਜੀਹ ਦੇ ਰਹੇ ਨੇ। ਦੋ ਹਜ਼ਾਰ ਉੱਨੀ 'ਚ ਅਜਿਹੇ ਲੋਕਾਂ ਦੀ ਗਿਣਤੀ ਇੱਕ ਲੱਖ ਸਤਾਨਵੇਂ ਹਜ਼ਾਰ ਦਰਜ ਕੀਤੀ ਗਈ, ਜੋ ਦੋ ਹਜ਼ਾਰ ਚੌਵੀ ਤੱਕ ਵੱਧ ਕੇ ਤਿੰਨ ਲੱਖ ਨੱਬੇ ਹਜ਼ਾਰ ਦੇ ਨੇੜੇ ਪਹੁੰਚ ਗਈ। ਕੈਨੇਡਾ 'ਚ ਮੌਜੂਦ ਹੁੰਦਿਆਂ ਵਿਜ਼ਟਰ ਵੀਜ਼ਾ ਮਿਆਦ 'ਚ ਵਾਧੇ ਦੀਆਂ ਸੰਭਾਵਨਾਵਾਂ ਕਾਫੀ ਵੱਧ ਜਾਂਦੀਆਂ ਨੇ ਤੇ ਪਚਾਨਵੇਂ ਫੀਸਦੀ ਅਰਜ਼ੀਆਂ ਪ੍ਰਵਾਨ ਹੋਣ ਦੀ ਰਿਪੋਰਟ ਹੈ। ਉਧਰ ਸਟੱਡੀ ਵੀਜ਼ਾ ਅਰਜ਼ੀਆਂ ਦੀ ਰੱਦ ਹੋਣ ਦੀ ਰਫ਼ਤਾਰ ਬਹੁਤ ਜ਼ਿਆਦਾ ਹੋਣ ਕਰਕੇ ਭਾਰਤੀ ਵਿਦਿਆਰਥੀ ਹੁਣ ਆਇਰਲੈਂਡ ਵਰਗੇ ਮੁਲਕਾਂ ਨੂੰ ਤਰਜੀਹ ਦੇ ਰਹੇ ਨੇ, ਜਿਸ ਦੇ ਮੱਦੇਨਜ਼ਰ ਕੈਨੇਡਾ ਦੇ ਸਟੱਡੀ ਵੀਜ਼ਾ ਲਈ ਦੋ ਹਜ਼ਾਰ ਚੌਵੀ ਦੌਰਾਨ ਪੁੱਜੀਆਂ ਅਰਜ਼ੀਆਂ ਦੀ ਗਿਣਤੀ ਚਾਰ ਲੱਖ ਉਣਹੱਤਰ ਹਜ਼ਾਰ ਰਹਿ ਗਈ ਹੈ, ਜੋ ਦੋ ਹਜ਼ਾਰ ਤੇਈ 'ਚ ਅੱਠ ਲੱਖ ਅਠਾਹਠ ਹਜ਼ਾਰ ਦਰਜ ਕੀਤੀ ਗਈ ਸੀ। ਕੈਨੇਡਾ ਤੋਂ ਇਲਾਵਾ ਆਸਟ੍ਰੇਲੀਆ, ਯੂਕੇ ਤੇ ਅਮਰੀਕਾ ਦੇ ਸਟੱਡੀ ਵੀਜ਼ਾ ਲਈ ਵੀ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਅਰਜ਼ੀਆਂ 'ਚ ਵੱਡੀ ਕਮੀ ਆਈ ਹੈ। ਜ਼ਿਕਰ ਖਾਸ ਹੈ ਕਿ ਕੈਨੇਡੀਅਨ ਇਮੀਗ੍ਰੇਸ਼ਨ ਦੇ ਇਤਿਹਾਸ 'ਚ ਪਹਿਲੀ ਵਾਰ ਇੱਕ ਕੈਲੰਡਰ ਵਰ੍ਹੇ ਦੌਰਾਨ ਤੇਈ ਲੱਖ ਤੋਂ ਵੱਧ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ ਸਨ। ਦੋ ਹਜ਼ਾਰ ਚੌਵੀ ਦੇ ਹੈਰਾਨਕੁੰਨ ਅੰਕੜੇ ਦਰਸਾਉਂਦੇ ਨੇ ਕਿ ਟੈਂਪਰੇਰੀ ਰੈਜ਼ੀਡੈਂਟ ਦੀਆਂ ਕੁੱਲ ਅਰਜ਼ੀਆਂ ਵਿੱਚੋਂ ਪੰਜਾਹ ਫੀਸਦੀ ਸਿੱਧੇ ਤੌਰ ਤੇ ਰੱਦ ਹੋ ਗਈਆਂ। ਇਹ ਅੰਕੜਾ ਤੇਈ ਲੱਖ ਪੰਜਾਹ ਹਜ਼ਾਰ ਰਿਹਾ। ਦੋ ਹਜ਼ਾਰ ਤੇਈ 'ਚ ਅਠਾਰਾਂ ਲੱਖ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ ਸਨ। ਸਭ ਤੋਂ ਵੱਧ ਸਖਤੀ ਵਿਜ਼ਟਰ ਵੀਜ਼ਾ ਮੰਗਣ ਵਾਲਿਆਂ ਨਾਲ ਵਰਤੀ ਗਈ ਤੇ ਚੁਰੰਜਾ ਫੀਸਦੀ ਅਰਜ਼ੀਆਂ ਰੱਦ ਹੋਈਆਂ, ਜਦਕਿ ਦੋ ਹਜ਼ਾਰ ਤੇਈ 'ਚ ਚਾਲੀ ਫੀਸਦੀ ਅਰਜ਼ੀਆਂ ਰੱਦ ਹੋਈਆਂ ਸਨ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਤਿੰਨ ਮਹੀਨੇ ਬਾਅਦ ਕੈਨੇਡੀਅਨ ਤਜਰਬੇ ਵਾਲੀ ਸ਼੍ਰੇਣੀ ਵਿੱਚ Express Entry ਦਾ ਡਰਾਅ ਕੱਢਦਿਆਂ ਪੰਜ ਸੌ ਉਮੀਦਵਾਰਾਂ ਨੂੰ ਪੀਆਰ ਲਈ ਅਰਜ਼ੀ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ ਹੈ। ਘੱਟੋ-ਘੱਟ ਸੀਆਰਐਸ ਪੰਜ ਸੌ ਸੰਤਾਲੀ ਰਿਹਾ ਤੇ ਯੋਗ ਉਮੀਦਵਾਰਾਂ ਨੂੰ ਇੱਕੀ ਮਈ ਤੱਕ ਪ੍ਰੋਫਾਈਲ ਕ੍ਰੀਏਟ ਕਰਨ ਦੀ ਹਦਾਇਤ ਦਿੱਤੀ ਗਈ ਹੈ। ਉਧਰ ਯੂਐਸ ਤੇ ਕੈਨੇਡਾ ਦੇ ਵਿੱਚ ਟੈਰਿਫ ਤਣਾਅ ਦੇ ਚੱਲਦਿਆਂ ਸਟੇਟਸ ਦੇ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਬਵਾਲ ਹੋ ਰਹੇ ਨੇ। ਦਰਅਸਲ ਯੂਐਸ ਕੈਨੇਡਾ ਬਾਰਡਰ ਦੇ ਉੱਤੇ ਪੋਸਟਾਂ ਬਣਾ ਦਿੱਤੀਆਂ ਗਈਆਂ ਨੇ, ਚੈਕਿੰਗ ਹੋ ਰਹੀ ਹੈ। ਚੈੱਕ ਪੋਸਟਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਏਜੰਟਾਂ ਦੇ ਵੱਲੋਂ ਆਉਣ ਜਾਣ ਵਾਲੇ ਲੋਕਾਂ ਤੋਂ ਪੁੱਛੇ ਜਾ ਰਹੇ ਨੇ ਤੇ ਇਸੇ ਹੀ ਦੌਰਾਨ ਵਾਸ਼ਿੰਗਟਨ ਸਟੇਟ ਦੇ ਕਾਰੋਬਾਰੀ ਚਿੰਤਾ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡੀਅਨਸ ਹੁਣ ਬਾਰਡਰ ਕ੍ਰਾਸ ਕਰਕੇ ਆਉਣ ਤੋਂ ਡਰਦੇ ਨੇ, ਕਿਉਂਕਿ ਉਹਨਾਂ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਨੇ ਤੇ ਜੇ ਉਹਨਾਂ ਸਵਾਲਾਂ ਦੇ ਸਵਾਲ ਜਵਾਬ, ਮਾਫ ਕਰਨਾ, ਸਹੀ ਨਹੀਂ ਦਿੱਤੇ ਜਾਂਦੇ ਤਾਂ ਫਿਰ ਉਹਨਾਂ ਨੂੰ ਸਖਤ ਨਤੀਜੇ ਭੁਗਤਣੇ ਪੈਂਦੇ ਨੇ। ਬਲੇਨ, ਵਾਸ਼ਿੰਗਟਨ 'ਚ ਸ਼ਿਪ ਉਣੰਜਾ ਦੇ ਸਟਾਫ ਕੋਲ Canada America Pacific highway border crossing ਤੇ ਗਤੀਵਿਧੀ 'ਚ ਅਗਲੀ ਕਤਾਰ ਵਾਲੀ ਸੀਟ ਹੈ, ਜੋ ਹਾਲ ਹੀ ਵਿੱਚ ਸਰਹੱਦ ਤੇ ਗਤੀਵਿਧੀਆਂ ਦੀ ਘਾਟ ਪਾਈ ਗਈ ਹੈ। ਪਾਰਸਲ ਸੇਵਾ ਦੇ ਮੈਨੇਜਰ ਜੋਸਫ ਫੋਰਡਟ ਨੇ ਮੀਡੀਆ ਨੂੰ ਦੱਸਿਆ ਕਿ ਇਸ ਵੇਲੇ ਉਹ ਸੱਠ ਫੀਸਦੀ ਮਾਲੀਆ ਘਟਣ ਦੇ ਇੱਕ ਲੈਵਲ ਤੇ ਨੇ। ਉਹਨਾਂ ਆਖਿਆ, ਸਾਨੂੰ ਤੀਹ ਤੋਂ ਘੱਟ ਪੈਕੇਜ ਮਿਲ ਰਹੇ ਨੇ, ਤੀਹ ਤੋਂ ਚਾਲੀ ਪੈਕੇਜ ਇੱਕ ਦਿਨ 'ਚ ਮਿਲ ਰਹੇ ਨੇ। ਇਹ ਡੇਢ ਸੌ ਤੋਂ ਘੱਟ ਕੇ ਦੋ ਸੌ ਹੋ ਗਏ ਨੇ ਤੇ ਇਹ ਪਹਿਲਾਂ ਹੌਲੀ ਸੀਜ਼ਨ ਹੈ, ਇਸ ਲਈ ਸਾਰਾ ਕੁਝ ਹੌਲੀ-ਹੌਲੀ ਤੇ ਸਲੋਲੀ ਸਲੋਲੀ ਹੁੰਦਾ ਜਾ ਰਿਹਾ ਹੈ। ਫੋਰਡਰਟ ਨੇ ਕਿਹਾ ਹੈ ਕਿ ਨਤੀਜੇ ਵਜੋਂ ਉਹਨਾਂ ਨੇ ਕੰਮ ਕਰਨ ਦੇ ਘੰਟੇ ਘਟਾ ਦਿੱਤੇ ਨੇ। ਉਹ ਜਿੰਨਾ ਸੰਭਵ ਹੋ ਸਕੇ ਪੈਸੇ ਬਚਾਉਣ ਲਈ ਲਾਈਟਸ ਤੇ ਹੀਟ ਬੰਦ ਰੱਖ ਰਹੇ ਨੇ।
ਉਹਨਾਂ ਆਖਿਆ ਹੈ ਕਿ ਉਹ ਕਾਰੋਬਾਰ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ ਤੇ ਆਪਣੇ ਗਾਹਕਾਂ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦਾ ਮਾਲਕ ਕੈਨੇਡੀਅਨ ਹੈ। ਫਰੋਡਰਟ ਨੇ ਕਿਹਾ ਕਿ ਪਹਿਲਾਂ ਉਹਨਾਂ ਕੋਲ ਇੱਕ ਦਿਨ ਵਿੱਚ ਪੰਤਾਲੀ ਤੋਂ ਸੱਠ ਗਾਹਕ ਆਉਂਦੇ ਸੀ, ਪਰ ਹੁਣ ਸਿਰਫ ਕਾਫੀ ਗਿਰਾਵਟ ਆ ਗਈ ਹੈ। ਉਹਨਾਂ ਆਖਿਆ ਕਿ ਉਹ ਆਪਣੇ ਗਾਹਕਾਂ ਤੋਂ ਵੀ ਸੁਣ ਰਹੇ ਨੇ ਕਿ ਸਰਹੱਦ ਪਾਰ ਕਰਨ ਤੋਂ ਉਹਨਾਂ ਨੂੰ ਡਰ ਲੱਗ ਰਿਹਾ ਹੈ। ਉਹ ਆਉਣ ਤੋਂ ਡਰਦੇ ਨੇ ਤੇ ਫਿਰ ਵਾਪਸ ਜਾ ਕੇ ਟੈਰਿਫ ਦਾ ਭੁਗਤਾਨ ਨਹੀਂ ਕਰਨਾ ਚਾਹੁੰਦੇ। ਫਰੋਡਰਟ ਨੇ ਕਿਹਾ ਕਿ ਅਫਵਾਹਾਂ ਦਾ ਸਿਲਸਿਲਾ ਜ਼ੋਰਾਂ ਤੇ ਚੱਲ ਰਿਹਾ ਹੈ। ਗਾਹਕ ਉਹਨਾਂ ਨੂੰ ਸਰਹੱਦ ਤੇ ਫੌਜ ਦੇ ਪ੍ਰਦਰਸ਼ਨ ਬਾਰੇ ਸੁਣ ਕੇ ਕੈਨੇਡੀਅਨਸ ਨੂੰ ਘੁਮਾਉਣ ਦੀਆਂ ਕਹਾਣੀਆਂ ਸੁਣਾ ਰਹੇ ਨੇ। ਸਰਹੱਦੀ ਗਾਰਡ ਹਰ ਕਿਸੇ ਦੇ ਫੋਨ ਦੀ ਤਲਾਸ਼ੀ ਲੈਣਗੇ ਤੇ ਉਹ ਪੁੱਛਣਗੇ ਕਿ ਕੀ ਤੁਹਾਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਪਸੰਦ ਨੇ। ਜੇਕਰ ਤੁਸੀਂ ਕਹੋਗੇ ਤਾਂ ਨਹੀਂ, ਤਾਂ ਤੁਹਾਨੂੰ ਹਮੇਸ਼ਾ ਲਈ ਅਮਰੀਕਾ ਦੇ ਵਿੱਚ ਆਉਣ ਤੋਂ ਪਾਬੰਦੀ ਲਗਾ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਉਹ ਜੋ ਵੀ ਕਹਿੰਦੇ ਨੇ ਸਭ ਝੂਠ ਹੈ। ਇਹ ਉਹ ਚੀਜ਼ਾਂ ਨੇ ਜੋ ਲੋਕ ਸੁਣ ਰਹੇ ਨੇ ਤੇ ਗਾਹਕ ਸਿੱਧੇ ਤੌਰ ਤੇ ਕਹਾਣੀਆਂ ਬਣਾ ਬਣਾ ਕੇ ਸੁਣਾ ਕੇ ਗੱਪਾਂ ਮਾਰ ਰਹੇ ਨੇ ਤਾਂ ਜੋ ਹੋਰ ਲੋਕਾਂ ਨੂੰ ਡਰਾਇਆ ਜਾ ਸਕੇ। ਉਹਨਾਂ ਆਖਿਆ ਹੈ ਕਿ ਮੈਨੂੰ ਕਈ ਕਸਟਮਰਸ ਦੇ ਈਮੇਲ ਤੇ ਕਾਲਸ ਆਏ ਨੇ ਤੇ ਉਹ ਆਪਣੇ ਪੈਕੇਜ ਛੱਡ ਰਹੇ ਨੇ ਕਿਉਂਕਿ ਉਹ ਇੱਥੇ ਆਉਣ ਤੋਂ ਡਰਦੇ ਨੇ। ਫਰੋਡਰਟ ਨੇ ਕਿਹਾ ਹੈ ਕਿ ਉਸਨੇ ਆਪਣੇ ਕਿਸੇ ਵੀ ਗਾਹਕ ਨੂੰ ਸਰਹੱਦ ਤੇ ਨੈਗੇਟਿਵ ਐਕਸਪੀਰੀਅੰਸ ਹੋਣ ਬਾਰੇ ਨਹੀਂ ਸੁਣਿਆ। ਹਾਲਾਂਕਿ ਉਹ ਇਹ ਦੇਖ ਕੇ ਹੈਰਾਨ ਰਹਿ ਗਏ ਨੇ ਕਿ ਕੈਨੇਡਾ ਵਾਪਸ ਆਉਣ ਵਾਲੇ ਯਾਤਰੀਆਂ ਲਈ ਸਰਹੱਦੀ ਲਾਂਘੇ ਤੇ ਦੂਜੀ ਜਾਂਚ ਸ਼ੁਰੂ ਹੋ ਗਈ ਹੈ। ਉਹਨਾਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੈ ਕਿ ਇੱਕ ਮਸ਼ਕ ਸੀ, ਕਿਉਂਕਿ ਪਹਿਲਾਂ ਕਦੇ ਸਰਹੱਦੀ ਏਜੰਟਾਂ ਨੂੰ ਇੱਦਾਂ ਕਰਦੇ ਹੋਏ ਨਹੀਂ ਵੇਖਿਆ ਗਿਆ। ਉਹਨਾਂ ਆਖਿਆ, ਇਹ ਪੁੱਛਗਿੱਛ ਦਾ ਸਿਲਸਿਲਾ ਲਗਾਤਾਰ ਦੋ ਹਫ਼ਤਿਆਂ ਤੋਂ ਚੱਲ ਰਿਹਾ ਹੈ ਅਤੇ ਸਾਰਾ ਦਿਨ ਨਹੀਂ, ਪਰ ਹਰ ਰੋਜ਼ ਕੁਝ ਕੁਝ ਘੰਟੇ ਇਸੇ ਤਰ੍ਹਾਂ ਜਾਂਚ ਪੜਤਾਲ ਚੱਲਦੀ ਰਹਿੰਦੀ ਹੈ। ਫਰੋਡਰਟ ਨੇ ਕਿਹਾ ਕਿ ਉਹ ਹਫ਼ਤੇ 'ਚ ਚਾਰ ਦਿਨ ਕੰਮ ਕਰਦੇ ਨੇ ਤੇ ਲਗਭਗ ਹਰ ਵਾਰ ਵਾਧੂ ਸਰਹੱਦੀ ਚੌਂਕੀਆਂ ਵੇਖੀਆਂ ਨੇ ਤੇ ਉਹਨਾਂ ਨੂੰ ਚਿੰਤਾ ਹੈ ਕਿ ਕਸਟਮਰਸ ਵਾਸਤੇ ਬਹੁਤ ਸਾਰੀਆਂ ਰੁਕਾਵਟਾਂ ਆ ਸਕਦੀਆਂ ਨੇ। ਉਹਨਾਂ ਨੇ ਕਿਹਾ ਕਿ ਬਲੇਨ ਸਰਹੱਦੀ ਕ੍ਰਾਸਿੰਗਸ 'ਚ ਕਮੀ ਤੋਂ ਪੀੜਤ ਹੈ। ਕਾਰੋਬਾਰ ਕਾਮਿਆਂ ਦੀ ਛਾਂਟੀ ਕੀਤੀ ਜਾ ਰਹੀ ਹੈ, ਕੋਈ ਵੀ ਨੌਕਰੀ ਤੇ ਨਹੀਂ ਰੱਖ ਰਿਹਾ ਤੇ ਉਹਨਾਂ ਨੂੰ ਚਿੰਤਾ ਹੈ ਕਿ ਇਹ ਇੱਕ ਤਰ੍ਹਾਂ ਦਾ ਪਾਸਟ ਸ਼ਹਿਰ ਜਾਂ ਘੋਸਟ ਸ਼ਹਿਰ ਬਣ ਕੇ ਰਹਿ ਜਾਵੇਗਾ। ਉਹਨਾਂ ਨੇ ਉਮੀਦ ਕੀਤੀ ਹੈ ਕਿ ਉਹ ਆਪਣੇ ਗਾਹਕਾਂ ਦੇ ਨਾਲ ਅੱਗੇ ਵਧਦੇ ਰਹਿਣਗੇ ਅਤੇ ਆਪਣਾ ਕਾਰੋਬਾਰ ਸਹੀ ਤਰੀਕੇ ਦੇ ਨਾਲ ਚਲਾ ਸਕਣਗੇ। ਘੱਟ ਬ੍ਰਿਟਿਸ਼ ਕੋਲੰਬੀਅਨ ਵਾਟ ਕਾਮ ਕਾਉਂਟੀ ਦੇ ਵਿੱਚ ਗੱਡੀ ਚਲਾ ਰਹੇ ਨੇ, ਕਿਉਂਕਿ ਚਾਰ ਲੋਅਰ ਮੇਨਲੈਂਡ ਕ੍ਰਾਸਿੰਗਸ ਦੇ ਆੰਕੜੇ ਦੱਸਦੇ ਨੇ ਕਿ ਅਪ੍ਰੈਲ ਦੋ ਹਜ਼ਾਰ ਚੌਵੀ 'ਚ ਦੋ ਲੱਖ ਤੋਂ ਵੱਧ ਬੀ ਸੀ ਵਾਹਨ ਦੱਖਣ ਵੱਲ ਪਾਰ ਕਰ ਰਹੇ ਸਨ। ਹਾਲਾਂਕਿ ਇਸ ਅਪ੍ਰੈਲ ਵਿੱਚ ਇਹ ਗਿਣਤੀ ਅੱਧੇ ਤੋਂ ਵੱਧ ਘਟ ਗਈ ਹੈ। ਹੋਰ ਨੇੜਲੇ ਕਾਰੋਬਾਰ ਵੀ ਕੈਨੇਡੀਅਨਸ ਨੂੰ ਵਾਪਸ ਲੱਭਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੋਲੰਬੀਆ ਹਸਪਿਟੈਲਿਟੀ ਦੇ ਖੇਤਰੀ ਉਪ ਪ੍ਰਧਾਨ ਤੇ ਸੈਮੀਆਹਮੂ ਰਿਜ਼ੋਰਟ ਗੋਲਫ ਐਂਡ ਸਪਾ ਦੇ ਜਨਰਲ ਮੈਨੇਜਰ ਮਾਰਕ ਐਂਡਰਿਊ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਇਸ ਵੇਲੇ ਇੱਕ ਪ੍ਰਮੋਸ਼ਨ ਚਲਾ ਰਹੇ ਨੇ ਜਿੱਥੇ ਕੈਨੇਡੀਅਨ ਤੀਹ ਪਰਸੈਂਟ ਘੱਟ ਭੁਗਤਾਨ ਕਰਦੇ ਨੇ, ਜੋ ਅਮਰੀਕੀ ਡਾਲਰ ਦੇ ਬਰਾਬਰ ਹੈ। ਐਂਡਰਿਊ ਨੇ ਕਿਹਾ ਕਿ ਬੀ ਸੀ ਦੇ ਸੈਲਾਨੀ ਰਿਜ਼ੋਰਟ ਦੇ ਗਾਹਕਾਂ ਦਾ ਵੱਡਾ ਹਿੱਸਾ ਨੇ। ਉਹਨਾਂ ਨੂੰ ਗਰਮੀਆਂ ਲਈ ਕੁਝ ਬੁਕਿੰਗਸ ਵੇਖਣ ਨੂੰ ਮਿਲ ਰਹੀਆਂ ਨੇ, ਪਰ ਬਸੰਤ ਦੀਆਂ ਛੁੱਟੀਆਂ ਦੌਰਾਨ ਲੋਕਾਂ ਦੀ ਗੈਦਰਿੰਗ ਕਾਫੀ ਘਟ ਗਈ ਹੈ। ਪਰ ਇਹਨਾਂ ਲੋਕਾਂ ਨੇ ਕਿਹਾ ਹੈ ਕਿ ਉਹ ਫਿਊਚਰ ਬਾਰੇ ਪੋਜ਼ਿਟਿਵ ਨੇ। ਤੇ ਉਧਰ ਫਰਵਰੀ ਤੋਂ ਬਾਅਦ ਪਹਿਲੇ Express Entry ਡਰਾਅ ਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਸਿਰਫ ਪੰਜ ਸੌ ਪੀਆਰ ਸੱਦੇ ਭੇਜੇ ਗਏ ਨੇ। ਇਸ Express Entry ਡਰਾਅ ਦੇ ਵਿੱਚ ਸੀਆਰਐਸ ਕੱਟ ਆਫ ਸਕੋਰ ਛੱਬੀ ਅੰਕਾਂ ਦੇ ਨਾਲ ਪੰਜ ਸੌ ਸੰਤਾਲੀ ਹੋ ਗਿਆ।
ਤੇਰਾਂ ਮਈ ਨੂੰ Immigration, Refugees and Citizenship Canada ਨੇ ਆਖਿਰਕਾਰ ਤਿੰਨ ਮਹੀਨਿਆਂ ਤੋਂ ਵੱਧ ਇੰਤਜ਼ਾਰ ਤੋਂ ਬਾਅਦ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਲਈ ਇੱਕ Express Entry ਡਰਾਅ ਕੱਢਿਆ। ਇੱਕ ਪਾਸੇ ਚੰਗੀ ਖਬਰ ਹੈ ਕਿ ਸੀ ਈ ਸੀ ਨੇ ਰੈਜ਼ਿਊਮ ਕੱਢਿਆ ਹੈ, ਪਰ ਦੂਜੇ ਪਾਸੇ ਵਿਆਪਕ ranking system cut off score ਪੰਜ ਸੌ ਸੰਤਾਲੀ ਤੱਕ ਪਹੁੰਚ ਗਿਆ ਹੈ, ਜੋ ਕਿ ਦੋ ਹਜ਼ਾਰ ਪੱਚੀ ਲਈ ਸਭ ਤੋਂ ਵੱਧ ਹੈ। ਇਸ ਤੋਂ ਇਲਾਵਾ I R C C ਨੇ Express Entry ਡਰਾਅ 'ਚ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸਿਰਫ ਪੰਜ ਸੌ ਸੱਦੇ ਭੇਜੇ ਨੇ, ਜੋ ਕਿ ਬਹੁਤ ਘੱਟ ਗਿਣਤੀ ਹੈ। ਤੇਰਾਂ ਮਈ ਨੂੰ C E C Express Entry draw ਦੇ ਵੇਰਵੇ ਕੁਝ ਇਸ ਪ੍ਰਕਾਰ ਦਿੱਤੇ ਗਏ ਨੇ। ਕੈਨੇਡੀਅਨ ਅਨੁਭਵ ਕਲਾਸ ਵਾਸਤੇ ਤਰੀਕ ਤੇ ਸਮਾਂ ਤੇਰਾਂ ਮਈ ਦੋ ਹਜ਼ਾਰ ਪੱਚੀ ਰੱਖਿਆ ਗਿਆ ਹੈ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ ਸੀ ਆਰ ਐਸ ਸਕੋਰ ਪੰਜ ਸੌ ਸੰਤਾਲੀ ਹੋਣਾ ਚਾਹੀਦਾ ਹੈ। ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ ਪੰਜ ਸੌ ਹੈ। ਪੰਜ ਸੌ ਜਾਂ ਉਸ ਤੋਂ ਵੱਧ ਦੇ ਲੋੜੀਂਦਾ ਰੈਂਕ ਰੱਖੇ ਗਏ ਨੇ। ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਟਾਈ ਬ੍ਰੇਕਿੰਗ ਨਿਯਮ ਰੱਖੇ ਗਏ ਨੇ। ਜੇਕਰ ਕਈ ਉਮੀਦਵਾਰਾਂ ਦੇ ਸਕੋਰ ਸਭ ਤੋਂ ਘੱਟ ਹੁੰਦੇ ਨੇ, ਤਾਂ ਕਟ ਆਫ ਉਸ ਸਮੇਂ ਤੇ ਮਿਤੀ ਦੁਆਰਾ ਨਿਰਧਾਰਿਤ ਕੀਤਾ ਜਾਂਦਾ ਹੈ ਜਿਸ ਦਿਨ ਉਮੀਦਵਾਰਾਂ ਨੇ ਆਪਣੇ Express Entry ਪ੍ਰੋਫਾਈਲ ਜਮ੍ਹਾਂ ਕਰਵਾਈ ਸੀ। ਪੰਜ ਫਰਵਰੀ ਦੋ ਹਜ਼ਾਰ ਪੱਚੀ ਤੋਂ ਸੀ ਈ ਸੀ ਸੱਦਿਆਂ ਦੇ ਦੌਰ ਨੂੰ ਅਸਥਾਈ ਤੌਰ ਤੇ ਮੁਅੱਤਲ ਕਰਨ ਅਤੇ ਅੱਜ ਦੇ ਡਰਾਅ 'ਚ ਭੇਜੇ ਗਏ ਸੱਦਿਆਂ ਦੀ ਸੀਮਿਤ ਗਿਣਤੀ ਦੇ ਕਾਰਨ ਕਟ ਆਫ ਸਕੋਰ ਤੋਂ ਵੱਧ ਹੈ। ਉਮੀਦ ਕੀਤੀ ਜਾ ਰਹੀ ਹੈ ਕਿ I R C C ਤੇਰਾਂ ਮਈ ਨੂੰ ਸਹੁੰ ਚੁੱਕਣ ਵਾਲੀ ਨਵੀਂ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੈਜ ਡਾਈਟ ਦੀ ਅਗਵਾਈ ਹੇਠ ਸੱਦੇ ਦੇ ਵੱਡੇ ਦੌਰ ਦਾ ਆਯੋਜਨ ਕਰੇਗਾ। I R C C ਦੇ ਮੁਤਾਬਿਕ ਪੂਲ ਦੇ ਵਿੱਚ ਨਵੀਨਤਮ ਸੀ ਆਰ ਐਸ ਸਕੋਰ ਵੰਡ ਕਿਸ ਪ੍ਰਕਾਰ ਕੀਤੀ ਗਈ ਹੈ, ਆਨਲਾਈਨ ਦੇਖਿਆ ਜਾ ਸਕਦਾ ਹੈ। ਸਕੋਰ ਦੀ ਗਿਣਤੀ ਉਮਰ, ਸਿੱਖਿਆ, ਕੰਮ ਦੇ ਐਕਸਪੀਰੀਅੰਸ, ਭਾਸ਼ਾ ਦੀ ਮੁਹਾਰਤ ਤੇ ਸੂਬਾਈ ਨਾਮਜ਼ਦਗੀਆਂ ਵਰਗੇ ਕਾਰਕਾਂ ਲਈ ਵਾਧੂ ਅੰਕਾਂ ਵਰਗੇ ਕਾਰਕਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਤੇ ਉਧਰ ਨਵੇਂ ਸੰਘੀ ਕੈਬਨਿਟ ਦੀ ਪਹਿਲੀ ਮੀਟਿੰਗ ਹੋਈ ਹੈ ਤੇ ਪਹਿਲੀ ਮੀਟਿੰਗ ਤੋਂ ਪਹਿਲਾਂ ਪਾਰਲੀਮੈਂਟ ਹਿੱਲ ਦੇ ਉੱਤੇ ਮੰਤਰੀਆਂ ਦੇ ਵੱਲੋਂ, ਰਾਜ ਸਕੱਤਰਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਲਿਬਰਲਸ ਨੂੰ ਦੁਬਾਰਾ ਚੋਣ ਵੱਲ ਲਿਜਾਣ ਤੋਂ ਦੋ ਹਫ਼ਤਿਆਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਆਪਣੀ ਕੈਬਨਿਟ ਦਾ ਗਠਨ ਕੀਤਾ। ਇਸ ਵਿੱਚ ਕੁੱਲ ਅਠਾਈ ਮੰਤਰੀ ਨੇ। ਉਦਯੋਗ ਮੰਤਰੀ ਮੈਲਾਨੀ ਜੋਲੀ ਨੇ ਹੋਂਡਾ ਦੇ ਐਲਾਨ ਤੇ ਟਿੱਪਣੀ ਕੀਤੀ ਹੈ ਕਿ ਉਹ ਓਂਟਾਰੀਓ ਦੇ ਵਿੱਚ ਪੰਦਰਾਂ ਬਿਲੀਅਨ ਡਾਲਰ ਦੇ ਈਵੀ ਬੈਟਰੀ ਪ੍ਰੋਜੈਕਟ ਦੇ ਵਿੱਚ ਦੇਰੀ ਕਰ ਰਹੇ ਨੇ। ਵਿਦੇਸ਼ ਮੰਤਰੀ ਨੀਤਾ ਆਨੰਦ ਨੇ ਇਜ਼ਰਾਈਲ ਹਮਾਸ ਯੁੱਧ ਦੌਰਾਨ ਗਾਜ਼ਾ ਤੱਕ ਪਹੁੰਚਣ ਵਾਲੀ ਮਨੁੱਖੀ ਸਹਾਇਤਾ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਤੇ ਉਧਰ ਹੀ ਆਵਾਜਾਈ ਤੇ ਅੰਦਰੂਨੀ ਵਪਾਰ ਦੀ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਨਵਾਂ ਮੰਤਰਾਲੇ ਮਿਲਣ ਤੇ ਖੁਸ਼ੀ ਜ਼ਾਹਰ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਟਿੱਪਣੀ ਕੀਤੀ।
The Prime Minister said yesterday how humbled he was to be taking on his job, and that's exactly my feeling. I think that this is a critical moment for Canada, a consequential moment. I'm absolutely confident that Mark Carney has already begun to be a consequential Prime Minister for Canada, someone who is committed to Building Canada, and I'm really grateful and humbled to be part of his team. I'm especially excited about internal trade. Uh, this is something that Canadian economists, Canadian geeks have been talking about for decades. Entire books have been written about it. The I M F has estimated that lifting all barriers to internal trade will add as much as four percent to our G D P. That is a lot, and we need it right now. And I really believe this is a moment we can get it done. Internal trade has become sexy. Um, it has. I know, it's funny, but yet true. Um, you see premiers across the country really putting their shoulder to the wheel. Yesterday, after the cabinet announcement, I heard from a number of premiers who got in touch with me directly and said, let's go, let's do this. And transport, obviously, is a critical part of building Canada. So I'm humbled and grateful to be part of this.
Well, our focus is indeed to build a strong domestic economy, and that is going to necessitate increased cooperation nationally. And as you know, that also means eradicating barriers to trade, which Alberta itself has done very good work on over the past number of years. Uh, so I do hope that as a country, all provinces and territories will be able to come together to strengthen the domestic economy.
I'm happy to be the new industry minister. I had the chance this morning to talk with Vic Fedeli from Ontario already and to talk about the on, uh, Honda issue. Our goal is definitely to make sure that we're in solution mode. My goal is before the end of the day to be able to talk to uh, the head of, of Honda. Uh, to all um, people that are in the auto sector, my goal is to make sure that uh, I'll be there for you, fighting for you, uh, and uh, we'll make sure that we'll be in solution mode.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।